ਸਾਡੇ ਨਹੀਂ ਸੁਣਦਾ।
ਸ਼ੁਰੂ ਕਰ ਦਿਓ।
ਹੈ ਨਾ? ਹੁਣ ਦੁਬਾਰਾ ਆਪਾਂ ਗੱਲ ਸ਼ੁਰੂ ਫਿਰ ਉਹ ਕਰੀਏ।
ਹਾਂਜੀ।
ਹਾਂ, ਕਰਿਓ ਗੱਲ ਕੀ।
ਨਹੀਂ, ਅਫਸਰ ਐਵੇਂ ਆ ਜੀ, ਜਿਹੜਾ ਇਸ ਨਹਿਰ ਮਹਿਕਮੇ ਵਾਲੇ, ਇਹ ਤੇ ਵਿਚਾਰੇ ਸਾਨੂੰ 12 ਮਹੀਨੇ ਕੰਮ ਦਿੰਦੇ ਆ। ਮੰਨ ਲਓ ਡਰੇਨਾਂ ਦੇ ਵਿੱਚ, ਜੰਗਲਾਤ ਮਹਿਕਮੇ ਹੋਰ ਵੀ ਹੈਗੇ ਆ ਜਿੱਥੇ ਕੰਮ ਬਹੁਤ ਆ, ਪਰ ਕਰਵਾਉਂਦੇ ਹੀ ਨਹੀਂ। ਉਹ ਆਂਹਦੇ ਅਸੀਂ ਇੰਨਾ ਰਿਸਕ ਲੈਂਦੇ ਹੀ ਨਹੀਂ।
ਚਲੋ, ਪਹਿਲੀ ਗੱਲ ਨਾਲੋਂ ਥੋੜ੍ਹਾ ਜਿਹਾ ਟੌਪਿਕ ਚੇਂਜ ਕਰਤਾ। ਪਹਿਲੋਂ ਤੁਸੀਂ ਕਿਹਾ ਕੋਈ ਸਾਡੀ ਗੱਲ ਨਹੀਂ ਸੁਣਦਾ, ਕੋਈ ਕੰਮ ਦੇਣ ਲਈ ਨਹੀਂ ਆਉਂਦਾ।
ਮੇਰੀ ਗੱਲ ਸੁਣੋ, ਇੱਥੇ ਲੱਗਿਆ ਨਾ, ਇਹ ਜਿਹੜਾ ਮਹਿਕਮਾ ਨਾ।
2 ਮਿੰਟ ਵੀਰੇ, ਇਹ ਵੀ ਮਹਿਕਮਾ ਵੇਖੋ, ਸਰਕਾਰ ਦੀ ਮਜਬੂਰੀ ਹੈ, ਨਹਿਰ ਬਣਾਉਣੀ ਹੈ, ਤੁਹਾਨੂੰ ਕੰਮ ਮਿਲ ਹੀ ਜਾਂਦਾ ਹੈ। ਠੀਕ ਆ, ਆਪਾਂ ਉਹਦੇ ਬਾਰੇ ਨਹੀਂ ਗੱਲ ਕਰਦੇ, ਪਰ ਧਿਆਨ ਨਾਲ ਗੱਲ ਸੁਣੋ ਜੀ। ਤੁਹਾਡੀ ਨਰੇਗਾ ਤਾਂ ਬਣੀ 2005 ਦੀ।
ਹਾਂਜੀ।
2005 ਤੋਂ ਲੈ ਕੇ 2025 ਚੜ੍ਹ ਗਿਆ।
ਹਾਂਜੀ।
20 ਸਾਲ ਹੋ ਗਿਆ। ਬਾਈ ਨੇ ਗੱਲ ਕਹੀ ਕਿ ਠੀਕ ਆ, ਉਹਨਾਂ ਨੇ ਸਾਨੂੰ ਅਫਸਰ ਸਮਝ ਕੇ ਕਹਿ ਦਿੱਤਾ ਵੀ ਤੁਸੀਂ ਹੁਣ ਤਾਂ ਇੱਥੇ ਆ ਗਏ ਹੋ। ਮਨ ਇਹ ਕਹਿੰਦਾ ਸੀ, ਪਰ ਗੱਲ ਪੂਰੀ ਨਹੀਂ ਕੀਤੀ। ਮੈਂ ਉਹਨਾਂ ਦੀ ਜਿਹੜੀ ਇੱਛਾ ਸੀ ਉਹ ਮੈਂ ਕਰਦਾ ਵੀ ਤੁਸੀਂ ਇੱਥੇ ਆ ਗਏ ਹੋ ਸਾਡੇ ਨਾਲ ਗੱਲਬਾਤ ਕਰਨ ਲਈ, ਪਰ ਸਾਨੂੰ ਉਸ ਤੋਂ ਬਾਅਦ ਕੋਈ ਕੰਮ ਨਹੀਂ ਦਿੰਦਾ। ਰਾਜੇ, ਮੈਂ ਇੱਕ ਸੋਸ਼ਲ ਵਰਕਰ ਹਾਂ, ਆਪਣੀ ਬਿਰਾਦਰੀ 'ਚ ਪੈਦਾ ਹੋਇਆ, ਆਨਲਾਈਨ ਆਪਾਂ ਗੱਲ ਕਰਦੇ ਹਾਂ। ਬੱਗਾ ਸਿੰਘ ਪ੍ਰਧਾਨ ਮੇਰਾ ਨਾਮ ਆ ਫਿਰੋਜ਼ਪੁਰ ਤੋਂ, ਔਰ 2004 ਤੋਂ ਲੱਗਾ ਹੋਇਆ ਨਰੇਗਾ ਦੇ ਕੰਮ 'ਚ। ਧਰਨੇ ਲਾ ਲਾ ਕੇ ਤੁਹਾਡਾ ਕੰਮ ਜਿਹੜਾ ਹੈਗਾ ਇਹ ਲਾਗੂ ਕਰਵਾਇਆ।
ਹਾਂਜੀ।
ਪਰ ਇੱਕ ਗੱਲ ਬੜੀ ਆਪਣੀ ਸਮਝਣ ਵਾਲੀ ਆ ਵੀ ਕੋਈ ਕਿਉਂ ਕਿਸੇ ਨੂੰ ਕੰਮ ਦੇਵੇ? ਤੁਹਾਡੀ ਨਰੇਗਾ ਦਾ ਹਰ ਇੱਕ ਬੰਦਾ ਦੁਸ਼ਮਣ ਆ।
ਹਾਂਜੀ।
ਸਮਝ ਲਓ। ਆਹ ਖੇਤ ਵਾਲਾ ਕਹਿੰਦਾ ਨਰੇਗਾ ਦੀ ਦਿਹਾੜੀ ਜਦੋਂ ਦੀ ਆਈ, ਸਾਨੂੰ ਦਿਹਾੜੀਆ ਮਹਿੰਗਾ ਮਿਲਣ ਲੱਗ ਪਿਆ।
ਹਾਂਜੀ।
ਸਾਡਾ ਕੰਮ ਨਹੀਂ ਕਰਦਾ। ਜ਼ਿਮੀਂਦਾਰਨੀ ਸਾਨੂੰ ਕਹਿੰਦੀ ਆ ਕਿ ਅੱਗੇ 500 ਰੁਪਈਆ ਦਿੰਦੇ ਸੀ ਤੇ ਇਹਨਾਂ ਤੋਂ ਮਹੀਨਾ ਮਹੀਨਾ ਕੰਮ ਲੈ ਲੈਂਦੇ ਸੀ। ਆ ਨਰੇਗਾ 'ਚ 10 ਦਿਨ ਕੰਮ ਕਰਦੇ ਆ ਤੇ 3200 ਰੁਪਈਆ ਇਹਨਾਂ ਦਾ ਆ ਜਾਂਦਾ, ਹੁਣ ਸਾਡਾ ਕੰਮ ਨਹੀਂ ਕਰਦੇ। ਇਹ ਸਾਡੇ ਜਿਹੜੇ ਹੈਗੇ ਆ ਕਿਸਾਨ ਹੈਗੇ ਆ, ਉਹ ਵੀ ਸਾਡੀ ਨਰੇਗਾ ਦੇ ਦੁਸ਼ਮਣ ਆ। ਹੁਣ ਪੰਚਾਇਤਾਂ ਵੀ ਸਾਡੀਆਂ ਨਰੇਗਾ ਦੀਆਂ ਦੁਸ਼ਮਣ ਨੇ, ਕਿਉਂਕਿ ਪੰਚਾਇਤਾਂ ਨੇ ਆਪਦੇ ਪਰਿਵਾਰ ਨੂੰ ਕੰਮ ਦੇਣਾ ਹੁੰਦਾ ਹੈ।
ਹਾਂਜੀ।
ਠੀਕ ਹੈ, ਆਪਦਾ ਪਰਿਵਾਰ, ਆਪਦਾ ਰਿਸ਼ਤੇਦਾਰ, ਵਫਾਦਾਰ ਤੇ ਉਹਨਾਂ ਨਾਲ ਜਿਹੜੇ ਗੁੰਡਾ ਕਿਸਮ ਦੇ ਲੋਕ ਤੁਰਦੇ ਆ।
ਹਾਂਜੀ।
ਆਹ ਕਾਗਜ਼ਾਂ ਦੇ ਵਿੱਚ ਹੀ ਉਹਨਾਂ ਨੇ ਕੰਮ ਪਾਸ ਕਰਾ ਲੈਣਾ, ਪੈਸੇ ਕਢਾ ਲੈਣੇ ਤੇ ਵੰਡ ਕੇ ਖਾ ਲੈਣੇ। ਇਵੇਂ ਗੱਲ ਆ ਜੀ? ਰਾਜੀ, ਘੁਮਾ ਕੇ ਰੱਖੋ ਕੈਮਰਾ, ਹੈ ਨਾ? ਇਵੇਂ ਗੱਲ ਆ। ਹੁਣ ਉਹ ਵੀ ਤੁਹਾਡੀ ਨਰੇਗਾ ਦੇ ਦੁਸ਼ਮਣ ਆ। ਹੁਣ ਐਮਐਲਏ ਕੀ ਕਹਿੰਦਾ ਹੈ? ਐਮਐਲਏ ਕਹਿੰਦਾ ਕਿ ਜਿੱਦਣ ਮੈਂ ਇਲੈਕਸ਼ਨ ਲੜਨਾ ਹੈ ਨਾ, ਉਸ ਤੋਂ ਪਹਿਲੋਂ ਖਿਲਾਰ ਦੇਣੀ, ਲਓ ਜੀ ਮੈਂ ਤੁਹਾਡੀ ਨਰੇਗਾ ਚਲਾਤੀ ਜੀ, ਨਰੇਗਾ ਚਲਾਤੀ। ਅੱਗੇ ਪਿੱਛੇ ਬੰਦ ਹੋਵੇ ਜਾਂ ਨਾ ਹੋਵੇ, ਉਹ ਵੱਖਰੀ ਗੱਲ ਹੈ ਨਾ। ਉਹ ਵੀ ਤੁਹਾਡੀ ਦੁਸ਼ਮਣ ਹੈ। ਉਹ ਤਾਂ ਕਹਿਣ ਦੇ ਖਜ਼ਾਨਾ ਹੀ ਖਾਲੀ ਹੋਇਆ ਪਿਆ, ਇਹਨਾਂ ਨੂੰ ਦੇਣ ਦੀ ਲੋੜ ਹੀ ਨਹੀਂ ਹੈ। ਕਿਉਂ ਬਈ? ਪਰ ਹੁਣ ਇਹ ਮਿਲਣੀ ਕਿਵੇਂ ਆ ਤੁਹਾਨੂੰ? ਨਰੇਗਾ ਮਿਲਣੀ ਹੈ ਤੁਹਾਨੂੰ ਰਾਜੇ ਤੁਹਾਡੇ ਏਕੇ ਨਾਲ, ਤੁਹਾਡੇ ਮੰਗਣ ਨਾਲ, ਮੰਗਣ ਦੇ ਨਾਲ। ਬਾਈ ਜੀ, ਕੀ ਨਾਮ ਆ ਤੁਹਾਡਾ? ਮੁਖਤਿਆਰ ਸਿੰਘ ਜੀ। ਆਪਾਂ ਦੋਵੇਂ ਗੱਲ ਕਰਾਂਗੇ, ਗੱਲ ਸਾਰਿਆਂ ਤੇ ਲਾਗੂ ਹੁੰਦੀ ਆ, ਧਿਆਨ ਨਾਲ ਸੁਣਿਓ। ਬਾਈ ਮੁਖਤਿਆਰ ਸਿੰਘ ਜੀ, ਘਰੇ ਨਲਕਾ ਲੱਗਾ ਕਿ ਟੂਟੀ?
ਮੱਛੀ ਮੋਟਰ?
ਨਾ, ਮੱਛੀ ਮੋਟਰ।
ਕੀ ਲੱਗਿਆ?
ਟੋਲੂ ਪੰਪ ਜਿਹਾ ਨਲਕੇ ਤੇ।
ਟੋਲੂ ਪੰਪ ਲੱਗਿਆ, ਉਹਦੇ ਤੇ ਖਰਚਾ ਆਇਆ ਹੈ, ਉਹ ਪਾਣੀ ਦੇ ਜੂਗਾ ਆਪਾਂ ਨੂੰ ਇੱਥੇ?
ਗਰਮੀ ਚ ਉਹ ਵੀ ਸੁੱਕ ਜਾਂਦਾ ਭਰਾਵਾ।
ਨਹੀਂ ਭੈਣ ਜੀ, ਪਹਿਲਾਂ ਦੱਸੋ, ਕੋਈ ਵੀ ਚੀਜ਼ ਕਿਸੇ ਨੇ ਲਾਈ, ਉਹ ਪਾਣੀ ਇੱਥੇ ਦੇ ਕੇ ਜਾਊ ਕਿ ਉਹਦੇ ਕੋਲ ਜਾਣਾ ਪਊਗਾ? ਕੋਲ ਜਾਣਾ ਪਊ। ਡਾਕਟਰ ਕੋਲੇ ਜਾਈਏ ਤਾਂ ਉੱਥੇ ਜਾ ਕੇ ਦੁੱਖ ਦੱਸਣਾ ਪਊ ਕਿ ਚੁੱਪ ਕੀਤੇ ਨੂੰ ਟੀਕਾ ਲਾ ਦੂ ਖੜੇ ਨੂੰ? ਦੱਸਣਾ ਪੈਣਾ ਉੱਥੇ। ਦੱਸਣਾ ਪਊ। ਕਰਿਆਨੇ ਵਾਲੀ ਦੁਕਾਨ ਕੋਲੇ ਚਲੇ ਜਾਈਏ ਤਾਂ ਸੌਦਾ ਲੈਣ ਲੱਗੇ ਉਹਨੂੰ ਦੱਸਣਾ ਪਊ ਮੈਂ ਫਲਾਣੀ ਚੀਜ਼ ਲੈਣ ਆਇਆ ਕਿ ਐਵੇਂ ਤੋਲ ਦੂ? ਫਿਰ ਇਸੇ ਤਰ੍ਹਾਂ ਹੀ ਆ ਤੁਹਾਡੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੇ ਸੰਵਿਧਾਨਕ ਹੱਕ ਨੇ, ਧਿਆਨ ਸੁਣੋ। ਨਰੇਗਾ ਸੰਵਿਧਾਨਕ ਹੱਕ ਆ ਤੁਹਾਡਾ, ਸ਼ਗਨ ਸਕੀਮ ਸੰਵਿਧਾਨਕ ਹੱਕ ਆ, ਸਕਾਲਰਸ਼ਿਪ ਵਜ਼ੀਫੇ ਸੰਵਿਧਾਨਕ ਹੱਕ ਆ, ਮੈਡੀਕਲ ਸਹੂਲਤਾਂ ਸੰਵਿਧਾਨਕ ਹੱਕ ਨੇ। ਹਰ ਇੱਕ ਚੀਜ਼ ਤੁਹਾਡਾ ਉਹ 1952 ਦਾ ਸੰਵਿਧਾਨ 'ਚ ਲਿਖਿਆ ਹੋਇਆ, ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਵੇ। ਹੁਣ ਉਹ ਬਿਨਾਂ ਮੰਗੇ ਤੋਂ ਕਿਵੇਂ ਮਿਲੇਗਾ ਬਈ?
ਹਾਂ, ਇਹ ਤਾਂ ਗੱਲ।
ਕਿਉਂ ਬਈ?
ਜਾਣਾ ਪੈਣਾ।
ਮੰਗੇਗਾ ਨਾ ਤਾਂ ਫਿਰ ਇਹਦੇ ਲਈ ਭਾਈ ਸਾਹਿਬ ਜੀ, ਆਹ ਇਸ਼ਤਿਹਾਰ ਜਿਹੜੇ ਛਾਪੇ ਆ, ਤੁਹਾਡੇ ਸੰਵਿਧਾਨਕ ਹੱਕ ਨੇ। 11 ਤਰੀਕ ਨੂੰ ਅਸੀਂ ਵੱਡਾ ਇਕੱਠ ਕਰ ਰਹੇ ਹਾਂ, ਵੱਡਾ ਇਕੱਠ ਕਰ ਰਹੇ ਹਾਂ। ਪੜ੍ਹ ਲਓ, ਜੇ ਤਾਂ ਤੁਹਾਨੂੰ ਲੱਗਦਾ ਕਿ ਪੈਨਸ਼ਨਾਂ ਤੁਹਾਡੀਆਂ ਨੇ, ਠੀਕ ਆ, ਤਾਂ ਫਿਰ ਤੁਸੀਂ ਉੱਥੇ ਪਹੁੰਚਣਾ ਹੈ। ਪੈਨਸ਼ਨ ਹਰਿਆਣੇ 'ਚ 3200 ਆ, 3500 ਦੀ ਆਵਾਜ਼ ਚੱਲ ਰਹੀ ਹੈ। ਦਿੱਲੀ ਦੇ ਵਿੱਚ 5000 ਦੀ ਆਵਾਜ਼ ਚੱਲ ਰਹੀ ਹੈ। ਸਾਡੀ ਪੰਜਾਬ ਸਰਕਾਰ ਨੂੰ ਸੱਪ ਸੁੰਘਿਆ ਹੋਇਆ 1500 ਪੈਨਸ਼ਨ। ਉਹ ਵੀ ਬੈਂਕ ਵਾਲੇ ਨੂੰ ਕਹੋ ਕਿ 12 ਮਹੀਨੇ ਹੁੰਦੇ, 12 ਮਹੀਨਿਆਂ ਦੀ ਸਟੇਟਮੈਂਟ ਕੱਢ ਦਿਓ ਜੀ, ਅਸੀਂ ਪੈਨਸ਼ਨ ਚੈੱਕ ਕਰਨੀ, 12 ਐਂਟਰੀਆਂ ਨਹੀਂ ਹੋਣਗੀਆਂ।
ਨਹੀਂ।
ਉਹ ਵੀ ਘੱਟ ਹੁੰਦੀਆਂ ਨੇ। ਹਾਂਜੀ। ਹੁਣ ਇਸੇ ਤਰ੍ਹਾਂ ਤੁਹਾਡੇ ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫੇ ਆ, ਉਹ ਵੀ ਨਹੀਂ ਮਿਲ ਰਹੇ।
ਨਹੀਂ ਮਿਲੇ।
ਹਰ ਇੱਕ ਤੁਹਾਡੇ ਸੰਵਿਧਾਨਕ ਹੱਕ ਤੇ ਡਾਕਾ ਪੈ ਰਿਹਾ। ਕਿਉਂ ਪੈ ਰਿਹਾ? ਕਿ ਤੁਸੀਂ ਚੁੱਪ ਕਰਕੇ ਬੈਠੇ ਹੋ। ਮੈਂ ਬੇਨਤੀ ਕਰੂੰਗਾ ਸਾਡੇ ਚ ਇਸ ਏਰੀਏ ਦੇ ਇੰਚਾਰਜ ਸਾਡੇ ਪ੍ਰਧਾਨ ਜੀ ਜੁਨਾ ਮੱਸੀ ਜੀ, ਆਓ ਜੀ, ਤੁਸੀਂ ਵੀ ਦੋ ਵਿਚਾਰ ਦੱਸੋ।
ਸਾਰੇ ਮੇਰੇ ਭੈਣ ਭਰਾਵਾਂ ਨੂੰ ਜੈ ਭੀਮ।
ਜੈ ਭਾਰਤ।
ਦੇਖੋ, ਜਿਹੜੇ ਅਸੀਂ ਜ਼ਿਆਦਾ ਲੋਕ ਨਰੇਗਾ ਦੇ ਮੁੱਦੇ ਤੇ ਇਕੱਠੇ ਹੋ ਰਹੇ ਹਾਂ, ਸਾਡੀ ਇੱਕ ਸਭਾ, ਮਜ਼ਦੂਰ ਸਭਾ, ਬੱਗਾ ਸਿੰਘ ਨੇ 25 ਸਾਲ ਤੋਂ ਹਿਸਾਬ ਨਾਲ ਚਲਾ ਰਹੇ ਆ, ਕੰਮ ਕਰ ਰਹੇ ਆ। ਜੇ ਨਰੇਗਾ ਬਾਹਰ ਆਈ ਆ, ਅੱਜ ਪਿੰਡਾਂ ਦੇ ਵਿੱਚੋਂ ਸੜਕਾਂ ਤੇ ਆਈ ਆ, ਲੋਕਾਂ ਨੂੰ ਕੰਮ ਮਿਲ ਰਿਹਾ। ਇਹਨਾਂ ਨੇ ਪੂਰੀ ਧੂਮ ਧਾਮ ਨਾਲ ਧਰਨੇ ਲਾ ਲਾ ਕੇ, ਆਪਦੇ ਤੇ ਪਰਚੇ ਕਰਾ ਕਰਾ ਕੇ ਨਰੇਗਾ ਨੂੰ ਬਾਹਰ ਕੱਢਿਆ ਜਥੇਬੰਦੀਆਂ ਨੇ, ਸਾਡੇ ਸਮਾਜ ਸੇਵੀ ਆਗੂਆਂ ਨੇ ਕੱਢਿਆ ਇਹਨੂੰ ਅੱਗੇ। ਸਮਾਜ ਸੇਵੀ ਆਗੂ ਜਿਹੜੇ ਸਾਡੇ ਵਾਸਤੇ ਬਹੁਤ ਕੁਝ ਕਰ ਰਹੇ ਆ, ਸਾਡੇ ਵਾਸਤੇ ਉਹ ਆਪਦਾ ਦਾਨ ਕੱਢਦੇ ਆ, ਆਪਦਾ ਚੰਦਾ ਕੱਢਦੇ ਆ ਵੀ ਕੱਲ੍ਹ ਨੂੰ ਜਿਵੇਂ ਸਾਡਾ ਮੰਗਲਵਾਰ ਨੂੰ ਇੱਥੇ ਇਕੱਠ ਹੋ ਰਿਹਾ, ਉੱਥੇ ਉਹਨਾਂ ਨੇ ਗਰਾਊਂਡ ਬੁੱਕ ਕਰਾਇਆ, ਗਰਾਊਂਡ ਦਾ ਖਰਚਾ ਪੈਣਾ, ਉੱਥੇ ਉਹਨਾਂ ਨੇ ਟੈਂਟ ਲਾਇਆ, ਉਹਦਾ ਖਰਚਾ ਪੈਣਾ, ਉੱਥੇ ਉਹਨਾਂ ਨੇ ਚਾਹ ਪਾਣੀ ਤੇ ਰੋਟੀ ਦਾ ਅਰੇਂਜਮੈਂਟ ਕੀਤਾ। ਉਹ ਕਹਿੰਦੇ ਸਾਨੂੰ ਗੁਰਦੁਆਰੇ ਜਾ ਕੇ ਦਾਨ ਦੇਣ ਦੀ ਲੋੜ ਨਹੀਂ, ਅਸੀਂ ਇਹਨਾਂ ਗਰੀਬਾਂ ਦੇ ਵਾਸਤੇ ਕਰ ਰਹੇ ਹਾਂ। ਗਰੀਬਾਂ ਦੇ ਵਾਸਤੇ ਦਾਨ ਇਕੱਠਾ ਕਰਕੇ ਉਹਨਾਂ ਨੇ ਸਾਨੂੰ ਇਕੱਠਿਆ ਕਰਕੇ ਲੋਕਾਂ ਨੂੰ ਵਿਖਾਉਣਾ ਵੀ ਆਹ ਸਾਡੇ ਇਹ ਲੋਕ ਤੁਹਾਡੇ ਕੋਲੋਂ ਮੰਗਦੇ ਆ ਕੁਛ, ਇਹਨਾਂ ਨੂੰ ਕੁਛ ਦਿਓ। ਕੱਲੀ ਨਰੇਗਾ ਸਾਡੀ ਐ ਸੜਕ ਤੇ ਨਹੀਂ ਹੈ, ਐਸ ਨਹਿਰ ਤੇ ਨਹੀਂ ਹੈ, ਐਸ ਰੇਲ ਗੱਡੀ ਤੇ ਨਹੀਂ ਹੈ। ਨਰੇਗਾ ਇੱਥੋਂ ਤੱਕ ਹੈ, ਉਹਨਾਂ ਨੇ ਕਿਹਾ ਵੀ ਪਿੰਡਾਂ ਦੇ ਵਿੱਚ ਵੀ ਲੋਕਾਂ ਨੂੰ ਕੰਮ ਮਿਲ ਜੇ ਘਰ ਬੈਠੇ ਲਾਗੇ ਲਾਗੇ। ਉਹ ਕਿਵੇਂ ਮਿਲੂਗਾ? ਜ਼ਿਮੀਂਦਾਰ ਜਿਹੜੇ ਛੋਟੇ ਜ਼ਿਮੀਂਦਾਰ ਆ, ਜਿਹੜੇ ਆਪਦੇ ਸਹਾਇਕ ਧੰਦੇ ਚਲਾਉਂਦੇ ਆ, ਸਬਜ਼ੀਆਂ ਵਾਲੇ, ਪਸ਼ੂ ਪਾਲਣ ਧੰਦਾ ਉਹਨਾਂ ਦਾ, ਹੋਰ ਨਿੱਕਾ ਮੋਟਾ ਧੰਦਾ, ਉਹਨਾਂ ਨੂੰ ਨਰੇਗਾ ਦੇ ਨਾਲ 2012 ਦੇ ਵਿੱਚ ਇਹ ਕਾਨੂੰਨ ਦੇ ਵਿੱਚ ਪਾਇਆ ਗਿਆ ਕਿ 2012 ਦੇ ਵਿੱਚ ਸੋਧ ਕੀਤੀ ਗਈ ਹੈ ਨਰੇਗਾ ਦੇ ਵਿੱਚ। ਉਹਨਾਂ ਲੋਕਾਂ ਨੂੰ ਜਦੋਂ ਸਬਜ਼ੀਆਂ ਲਾਉਣਗੇ, ਉਹ ਸਬਜ਼ੀਆਂ ਤੇ ਮਿਹਨਤਾਂ ਨਾ ਕਰਨਗੇ, ਤੁੜਾਈ ਕਰਨਗੇ, ਉਹਦੀ ਬਿਜਾਈ ਕਰਨਗੇ, ਡੇਅਰੀ ਫਾਰਮ ਦੇ ਵਿੱਚ ਉਹਨਾਂ ਦਾ ਕੰਮ ਆ, ਉਹਨਾਂ ਦੇ ਵਿੱਚ ਉਹਨਾਂ ਨੂੰ ਨਰੇਗਾ ਦੇ ਨਾਲ ਜੋੜ ਕੇ ਤੁਹਾਨੂੰ ਲੋਕਾਂ ਨੂੰ ਕੰਮ ਮਿਲੂਗਾ, ਉਹਨਾਂ ਦੀ ਸਪੋਰਟ ਹੋਊਗੀ। ਉਹਨਾਂ ਜ਼ਿਮੀਂਦਾਰਾਂ ਦੀ ਸਪੋਰਟ ਹੋਊਗੀ ਜਿਹੜੇ ਛੋਟੇ ਜ਼ਿਮੀਂਦਾਰ ਆ, ਸਹਾਇਕ ਧੰਦੇ ਚਲਾਉਂਦੇ ਆ। ਇਹ ਨਿੱਕੇ ਨਿੱਕੇ ਕੰਮ ਜਿਹੜੇ ਆ ਨਾ, ਸੋਚਣ ਵਾਲੇ ਹੈਗੇ ਆ। ਜੇ ਸੋਚਾਂਗੇ ਤੇ ਵੱਡੇ ਬਣ ਜਾਣਗੇ। ਵੱਡੇ ਕਿਵੇਂ ਬਣ ਜਾਣਗੇ? ਸਾਡੇ ਵਾਸਤੇ, ਸਾਡੇ ਆਉਣ ਵਾਲੇ ਰੁਜ਼ਗਾਰ ਲੋਕਾਂ ਵਾਸਤੇ। ਰੁਜ਼ਗਾਰ ਸਾਨੂੰ ਕਿੱਥੇ ਕਿੱਥੇ ਮਿਲਣਾ? ਇੰਨੇ ਕਿ ਸਾਡੇ ਬੱਚੇ ਪੜ੍ਹੇ ਲਿਖੇ ਤੁਰਦੇ ਫਿਰਦੇ ਆ, ਅਵਾਰਾ ਤੁਰੇ ਫਿਰਦੇ ਆ, ਕਿਤੇ ਨੌਕਰੀਆਂ ਮਿਲੀਆਂ ਉਹਨਾਂ ਨੂੰ?
ਨਾ ਜੀ।
ਕਿਸੇ ਨੂੰ 5%, ਕਿਸੇ ਨੂੰ 10% ਨੌਕਰੀ ਮਿਲੀ? ਨਹੀਂ ਮਿਲੀ। 1% ਸਾਡਾ ਬੱਚਾ ਲੱਗਦਾ ਵੱਧ ਤੋਂ ਜੇ ਲੱਗਦਾ, ਉਹ ਵੀ ਕਿਸੇ ਐਸਸੀ ਕੈਟਾਗਰੀ ਦੇ ਕੋਟੇ 'ਚ ਕਿਤੇ ਮਿਲ ਗਈ, ਭੁਲੇਖੇ ਨਾਲ ਮਿਲ ਗਈ, ਨਹੀਂ ਤਾਂ ਬਿਨਾਂ ਫਰਮਾਇਸ਼ ਤੋਂ ਤੇ ਬਿਨਾਂ ਰਿਸ਼ਵਤ ਤੋਂ ਨੌਕਰੀ ਨਹੀਂ ਮਿਲਦੀ। ਸਾਡੇ ਕੋਲੇ ਰੁਜ਼ਗਾਰ ਜਿਹੜਾ ਇੱਕ ਨਰੇਗਾ ਇਹੋ ਜਿਹਾ ਰੁਜ਼ਗਾਰ ਆ ਗਿਆ ਕਿ ਇਹਦੇ 'ਚ ਅਸੀਂ ਮੰਗ ਕੀਤੀ ਆ ਘੱਟੋ ਘੱਟ 700 ਰੁਪਏ ਦਿਹਾੜੀ ਹੋਣੀ ਚਾਹੀਦੀ ਆ, ਪੈਨਸ਼ਨ ਜਿਹੜੀ ਆ ਘੱਟੋ ਘੱਟ ਜਿਹੜੀ 5000 ਹੋਣੀ ਚਾਹੀਦੀ ਆ। ਠੀਕ ਹੈ ਜੀ। ਸਾਡੇ ਵਜ਼ੀਫੇ, ਸਾਡੇ ਜਿਹੜੇ ਆ, ਸਰਕਾਰ ਨੇ ਆਰਡਰ ਦੇ ਦਿੱਤਾ, ਇਹਨਾਂ ਦੀਆਂ ਲਾਭਪਾਤਰੀਆਂ ਕਾਪੀ ਬਣਾਓ। ਲਾਭਪਾਤਰੀ ਕਾਪੀ ਤੇ ਕਿਸੇ ਨੂੰ ਅਜੇ ਤੱਕ ਲਾਭ ਮਿਲਿਆ? ਤੇ ਤੁਸੀਂ ਫਾਰਮ ਦੇ ਆਉਣੇ ਉੱਥੇ, ਉਹ ਤੁਹਾਡੇ ਪਾਸ ਹੋ ਜਾਂਦੇ ਆ, ਤੁਹਾਡੇ ਵਜ਼ੀਫੇ ਪਾਸ ਹੋ ਜਾਂਦੇ ਆ, ਤੁਹਾਡੀਆਂ ਯਾਤਰਾ ਪਾਸ ਹੋ ਜਾਂਦੇ ਆ, ਤੁਹਾਡੇ ਬੁਢਾਪਾ ਵਿੱਚ ਆਣ ਕੇ ਜਿਹੜੇ ਸਾਡੇ ਜਿਵੇਂ ਦੰਦ ਡਿੱਗ ਜਾਂਦੇ, ਸਾਡੀਆਂ ਅੱਖਾਂ ਕਮਜ਼ੋਰ ਹੋ ਜਾਂਦੀਆਂ, ਉਹਨਾਂ ਤੇ ਸਾਨੂੰ ਦਵਾਈ ਦਾਰੂ ਮਿਲਦਾ, ਕਿਸੇ ਨੂੰ ਕੁਝ ਨਹੀਂ ਮਿਲਿਆ ਅਜੇ ਤੱਕ।
22 ਸਹੂਲਤਾਂ ਨੇ ਉਹਦੇ।
ਉਹਦੇ 'ਚ 22 23 ਸਹੂਲਤਾਂ ਜਿਹੜੀਆਂ ਅੱਜ ਤੱਕ ਨਹੀਂ ਆਪਾਂ ਗਿਣਾਂਗੇ ਤੇ ਟਾਈਮ ਜ਼ਿਆਦਾ ਲੱਗਦਾ। ਉਹ ਤਾਂ ਕਿਉਂ ਨਹੀਂ ਮਿਲਦਾ ਸਾਨੂੰ? ਕਿਉਂਕਿ ਅਸੀਂ ਮੰਗਦੇ ਹੀ ਨਹੀਂ ਹੈ। ਸੋ ਇਸ ਕਰਕੇ ਅਸੀਂ ਇੱਕ ਸਭਾ ਜਿਹੜੀ ਸਾਡੀ ਆ, ਸਰਦਾਰ ਬੱਗਾ ਸਿੰਘ ਨੇ ਚਲਾਈ ਆ, ਇਹਨਾਂ ਦੇ ਪੂਰਾ ਸੰਘਰਸ਼ ਕੀਤਾ ਇਹਨਾਂ ਦੇ ਨਾਲ, ਇਹਨਾਂ ਦੀ ਇਮਾਨਦਾਰੀ ਵੇਖ ਕੇ ਸਾਡੇ ਨਾਲ ਜਿਹੜੀ ਅੱਜ ਸਵੇਰ ਵੀਡੀਓ ਪਾਈ ਆ, ਤੁਹਾਡੇ ਮੋਬਾਈਲਾਂ ਤੇ ਆ ਗਈ ਨਹੀਂ ਆ। ਬੜੇ ਬੜੇ ਸਰਮਾਏਦਾਰ, ਸਮਾਜ ਸੇਵੀ ਲੋਕ ਜ਼ਿਮੀਂਦਾਰ ਤਬਕੇ ਚੋਂ ਉਹ ਜੁੜੇ ਸਾਡੇ ਨਾਲ। ਉਹ ਕਹਿ ਰਹੇ ਵੀ ਇਹਨਾਂ ਲੋਕਾਂ ਨੂੰ ਅਸੀਂ ਦਵਾਉਣੇ ਆ। ਜੇ ਤੁਸੀਂ ਇਮਾਨਦਾਰੀ ਨਾਲ ਇਹ ਕੰਮ ਕਰਦੇ ਆ, ਤੁਸੀਂ ਵੀ ਇਮਾਨਦਾਰੀ ਨਾਲ ਜਾ ਕੇ ਬੈਠੋਗੇ ਉਹਨਾਂ ਕੋਲੇ ਤੇ ਉਹ ਤੁਹਾਡਾ ਕੰਮ ਕਰਨਗੇ। ਸੋ ਕਿਰਪਾ ਕਰਕੇ ਜਿਹੜਾ ਮੰਗਲਵਾਰ 11 ਫਰਵਰੀ ਨੂੰ ਉੱਥੇ ਪਹੁੰਚੋ ਤੇ ਇਹ ਆਪਦਾ ਜਾ ਕੇ ਉਹ ਸਰਕਾਰ ਦੇ ਮੂੰਹ ਵਿਖਾਓ ਵੀ ਅਸੀਂ ਮੰਗਣ ਆਏ ਤੁਹਾਡੇ ਤੋਂ, ਉਹ ਤੁਹਾਡੀ ਮਦਦ ਕਰਨਗੇ ਤੇ ਉਹ ਸਰਕਾਰ ਦੇ ਕੰਨਾਂ ਨੂੰ ਖੜਕਾਓ। ਸੋ ਮੇਰੇ ਵੱਲੋਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਆਹ ਇਸ਼ਤਿਹਾਰ ਸਾਰੇ ਇੱਕ ਨਾ ਖੜਾ ਕਰਿਓ ਜੀ, ਇੱਕ ਫੋਟੋ ਬਣਾਉਣੀ ਆ, ਗਰੁੱਪ ਫੋਟੋ।
ਸਰ, ਵੀਡੀਓ ਬੰਦ ਕਰ ਦਾਂ?